ਮਰਨ ਤੋਂ ਬਾਅਦ ਇਨਸਾਨ ਤਿੰਨ ਚੀਜ਼ਾਂ ਲੈ ਜਾਂਦਾ ਹੈ ਆਪਣੇ ਨਾਲ। ਹਰ ਕੋਈ ਆਖਦਾ ਹੈ ਕਿ ਮਰਨ ਤੋਂ ਬਾਅਦ ਸਾਡੇ ਨਾਲ ਕੁਝ ਨਹੀਂ ਜਾਂਦਾ, ਸਭ ਕੁਝ ਇੱਥੇ ਹੀ ਰਹਿ ਜਾਂਦਾ ਹੈ, ਬੰਦਾ ਖਾਲੀ ਹੱਥ ਆਇਆ ਤੇ ਖਾਲੀ ਹੱਥ ਗਿਆ, ਪਰ ਇਹ ਸੱਚ ਨਹੀਂ ਹੈ। ਦੁਨੀਆ 'ਚ ਅਜਿਹੀਆਂ ਬਹੁਤ ਸਾਰੀਆਂ ਗੱਲਾਂ ਹਨ, ਪਰ ਉਹ ਸੱਚ ਨਹੀਂ ਹਨ। ਆਓ ਜਾਣਦੇ ਹਾਂ ਕਿ ਇਨਸਾਨ ਪੈਦਾ ਹੋਣ ਤੇ ਆਪਣੇ ਨਾਲ ਕੀ ਲੈ ਕੇ ਆਉਂਦਾ ਹੈ ਤੇ ਜਦੋਂ ਉਹ ਮਰਦਾ ਹੈ ਤਾਂ ਉਹ ਆਪਣੇ ਨਾਲ ਲੈ ਕੇ ਕੀ ਜਾਂਦਾ ਹੈ। ਹਿੰਦੂ ਧਰਮ ਕਹਿੰਦਾ ਹੈ ਕਿ ਵਿਅਕਤੀ ਆਪਣੇ ਨਾਲ ਨਾ ਸਿਰਫ ਉਹ ਲੈ ਕੇ ਜਾਵੇਗਾ ਜੋ ਉਹ ਆਪਣੇ ਨਾਲ ਲਿਆਇਆ ਹੈ, ਸਗੋਂ ਇਹ ਵੀ ਕਿ ਉਸਨੇ ਇਸ ਜੀਵਨ ਵਿੱਚ ਕੀ ਕਮਾਇਆ ਹੈ। ਇਹ ਜਾਣਨਾ ਮਹੱਤਵਪੂਰਨ ਹੈ ਕਿ ਕੋਈ ਆਪਣੇ ਨਾਲ ਕੀ ਲਿਆਇਆ ਹੈ ਤੇ ਉਸਨੇ ਕੀ ਕੀ ਕਮਾਇਆ ਹੈ। ਜਦੋਂ ਮਨੁੱਖ ਜਨਮ ਲੈਂਦਾ ਹੈ ਤਾਂ ਉਹ ਆਪਣੇ ਨਾਲ ਤਿੰਨ ਚੀਜ਼ਾਂ ਲੈ ਕੇ ਆਉਂਦਾ ਹੈ। ਨੰਬਰ ਇੱਕ ਸੰਚਿਤ ਕਰਮ, ਦੂਜਾ ਯਾਦ ਤੇ ਤੀਜੀ ਜਾਗ੍ਰਿਤੀ। ਚੌਥੀ ਚੀਜ਼ ਹੈ ਅਤੇ ਉਹ ਹੈ ਸੂਖਮ ਸਰੀਰ। ਅਸੀਂ ਇਸ ਬਾਰੇ ਬਾਅਦ ਵਿੱਚ ਗੱਲ ਕਰਾਂਗੇ, ਪਰ ਇਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਨੰਬਰ ਇੱਕ, ਕੀ ਹਨ ਸੰਚਿਤ ਕਰਮ? ਹਿੰਦੂ ਮਤ ਅਨੁਸਾਰ ਕੇਵਲ ਇਹ ਭੌਤਿਕ ਸਰੀਰ ਹੀ ਮੌਤ ਤੋਂ ਬਾਅਦ ਨਸ਼ਟ ਹੁੰਦਾ ਹੈ, ਜਦੋਂ ਕਿ ਸੂਖਮ ਸਰੀਰ ਕਈ ਜਨਮਾਂ ਤੱਕ ਆਤਮਾ ਨਾਲ ਜੁੜਿਆ ਰਹਿੰਦਾ ਹੈ। ਇਹ ਸੂਖਮ ਸਰੀਰ ਵੱਖ-ਵੱਖ ਜਨਮਾਂ ਦੇ ਸ਼ੁਭ ਅਤੇ ਅਸ਼ੁਭ ਸੰਸਕਾਰਾਂ ਦਾ ਵਾਹਕ ਹੈ। ਸੰਸਕਾਰ ਦਾ ਅਰਥ ਹੈ ਸਾਰੇ ਚੰਗੇ ਅਤੇ ਮਾੜੇ ਕਰਮ ਜੋ ਅਸੀਂ ਕੀਤੇ ਹਨ ਅਤੇ ਸਾਡੀਆਂ ਆਦਤਾਂ। ਇਹ ਸੰਸਕਾਰ ਮਨੁੱਖ ਦੇ ਪਿਛਲੇ ਜਨਮ ਤੋਂ ਹੀ ਨਹੀਂ ਆਉਂਦੇ, ਸਗੋਂ ਉਸ ਦੇ ਮਾਤਾ-ਪਿਤਾ ਦੇ ਸੰਸਕਾਰ ਵੀ ਰਜ ਤੇ ਵੀਰਯ ਰਾਹੀਂ ਉਸ ਦੇ ਅੰਦਰ ਸੂਖਮ ਸਰੀਰ ਵਿੱਚ ਪ੍ਰਵੇਸ਼ ਕਰਦੇ ਹਨ, ਜਿਸ ਕਾਰਨ ਮਨੁੱਖ ਦੀ ਸ਼ਖਸੀਅਤ ਇਹਨਾਂ ਦੋਵਾਂ ਤੋਂ ਪ੍ਰਭਾਵਿਤ ਹੁੰਦੀ ਹੈ। ਬੱਚੇ ਦੇ ਗਰਭ ਧਾਰਨ ਦੇ ਹਾਲਾਤ ਵੀ ਉਹਨਾਂ ਨੂੰ ਪ੍ਰਭਾਵਿਤ ਕਰਦੇ ਹਨ। ਇਹ ਕਰਮ ਸੰਸਕਾਰ ਹਰ ਜਨਮ ਵਿੱਚ ਇਕੱਠੇ ਹੋ ਜਾਂਦੇ ਹਨ, ਜਿਸ ਕਾਰਨ ਕਰਮ ਚੰਗੇ ਅਤੇ ਮਾੜੇ ਦੋਵੇਂ ਦਾ ਵਿਸ਼ਾਲ ਭੰਡਾਰ ਪੈਦਾ ਹੋ ਜਾਂਦਾ ਹੈ। ਇਸ ਨੂੰ ਸੰਚਿਤ ਕਰਮ ਕਿਹਾ ਜਾਂਦਾ ਹੈ। ਹੁਣ ਜਦੋਂ ਮਨੁੱਖ ਮਰਦਾ ਹੈ ਤਾਂ ਉਹ ਆਪਣੇ ਨਾਲ ਇਸ ਜਨਮ ਦੇ ਕਰਮਾਂ ਨੂੰ ਵੀ ਇਹਨਾਂ ਸੰਚਿਤ ਕਰਮਾਂ ਨੂੰ ਨਾਲ ਲੈ ਜਾਂਦਾ ਹੈ। ਅਸਲ ਵਿੱਚ ਸਾਨੂੰ ਇਹਨਾਂ ਸੰਚਿਤ ਕਰਮਾਂ ਦਾ ਇੱਕ ਛੋਟਾ ਜਿਹਾ ਹਿੱਸਾ ਨਵੇਂ ਜਨਮ ਵਿੱਚ ਅਨੁਭਵ ਕਰਨ ਲਈ ਮਿਲਦਾ ਹੈ।
ਇਸ ਨੂੰ ਕਿਸਮਤ ਕਿਹਾ ਜਾਂਦਾ ਹੈ। ਇਹ ਕਿਸਮਤ ਵਾਲੇ ਕਰਮ ਨਵੇਂ ਜਨਮ ਦੀ ਕਿਸਮਤ ਅਤੇ ਇਸ ਵਿੱਚ ਪ੍ਰਾਪਤ ਹੋਏ ਭੋਗਾਂ ਨੂੰ ਨਿਰਧਾਰਤ ਕਰਦੇ ਹਨ। ਫਿਰ ਇਸ ਜਨਮ ਵਿੱਚ ਕੀਤੇ ਕਰਮ, ਜਿਨ੍ਹਾਂ ਨੂੰ ਕ੍ਰਿਯਮਾਨ ਕਿਹਾ ਜਾਂਦਾ ਹੈ, ਸੰਚਿਤ ਸੰਸਕਾਰਾਂ ਵਿੱਚ ਵੀ ਸੰਚਿਤ ਹੋ ਜਾਂਦੇ ਹਨ। ਸਮ੍ਰਿਤੀ। ਇੱਕ ਫੀਸਦੀ ਲੋਕ ਵੀ ਅਜਿਹੇ ਨਹੀਂ ਹੋਣਗੇ ਜੋ ਆਪਣੇ ਪਿਛਲੇ ਜਨਮ ਦੀ ਯਾਦ ਨੂੰ ਖੋਲ੍ਹ ਕੇ ਇਹ ਜਾਣ ਸਕਣ ਕਿ ਮੈਂ ਆਪਣੇ ਪਿਛਲੇ ਜਨਮ ਵਿੱਚ ਕੀ ਸੀ। ਹਰ ਵਿਅਕਤੀ ਦੇ ਪਿਛਲੇ ਜਨਮ ਤੇ ਇਸ ਜੀਵਨ ਵਿੱਚ ਕੁਝ ਖਾਸ ਯਾਦਾਂ ਸੰਭਾਲੀਆਂ ਹੁੰਦੀਆਂ ਹਨ। ਜਦੋਂ ਮਨੁੱਖ ਜਨਮ ਲੈਂਦਾ ਹੈ ਤਾਂ ਆਪਣੇ ਨਾਲ ਆਪਣੇ ਪਿਛਲੇ ਜਨਮ ਦੀਆਂ ਯਾਦਾਂ ਲੈ ਕੇ ਆਉਂਦਾ ਹੈ, ਪਰ ਉਹ ਹੌਲੀ-ਹੌਲੀ ਭੁੱਲ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਮਨੁੱਖ ਮਰਦਾ ਹੈ ਤਾਂ ਉਹ ਇਸ ਜਨਮ ਦੀਆਂ ਯਾਦਾਂ ਨੂੰ ਇਕੱਠਾ ਕਰਕੇ ਆਪਣੇ ਨਾਲ ਲੈ ਜਾਂਦਾ ਹੈ। ਨੰਬਰ ਤਿੰਨ, ਜਾਗ੍ਰਿਤੀ ਕੀ ਹੈ? ਇਹ ਵਿਸ਼ਾ ਥੋੜ੍ਹਾ ਔਖਾ ਹੈ, ਪਰ ਮਨੁੱਖ ਅਤੇ ਜੀਵ ਦੇ ਅੰਦਰ ਜਾਗ੍ਰਿਤੀ ਦਾ ਪੱਧਰ ਵੱਖਰਾ ਹੁੰਦਾ ਹੈ। ਇਹ ਉਸ ਦੇ ਜੀਵਨ ਸ਼ੈਲੀ, ਸੰਵੇਦਨਾਵਾਂ ਤੇ ਸੋਚ 'ਤੇ ਨਿਰਭਰ ਕਰਦਾ ਹੈ। ਉਦਾਹਰਣ ਵਜੋਂ ਅਸੀਂ ਸਮਝ ਸਕਦੇ ਹਾਂ ਕਿ ਕੁੱਤਾ ਮਨੁੱਖ ਨਾਲੋਂ ਘੱਟ ਸੁਚੇਤ ਹੁੰਦਾ ਹੈ, ਇੱਕ ਸ਼ਰਾਬੀ ਵਿਅਕਤੀ ਵਾਂਗ। ਜੇਕਰ ਤੁਹਾਡੇ ਵਿੱਚ ਬੇਹੋਸ਼ੀ ਦਾ ਪੱਧਰ ਉੱਚਾ ਹੈ ਤਾਂ ਤੁਸੀਂ ਆਪਣੀ ਜ਼ਿੰਦਗੀ ਭਾਵਨਾਵਾਂ ਅਤੇ ਵਿਚਾਰਾਂ ਦੇ ਕਾਬੂ ਵਿੱਚ ਬਤੀਤ ਕਰੋਗੇ, ਭਾਵ ਤੁਹਾਡੇ ਜੀਵਨ ਵਿੱਚ ਕੇਵਲ ਆਨੰਦ, ਕਾਮ ਵਾਸਨਾ ਤੇ ਭਾਵਨਾਵਾਂ ਹੀ ਮਹੱਤਵਪੂਰਨ ਹੋਣਗੀਆਂ। ਦੋਸਤੋ, ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ Facebook ਦੇ ਪੇਜ ਨੂੰ ਵੀ ਫੋਲੋ ਜ਼ਰੂਰ ਕਰੋ। ਚਲੋ, ਹੁਣ ਤੁਹਾਨੂੰ ਅਸੀਂ ਮਿਲਦੇ ਹਾਂ ਬਹੁਤ ਹੀ ਜਲਦ ਅਗਲੀ ਵੀਡੀਓ ਵਿੱਚ।